ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਸਲਾਣਾ। ਇਹ ਪਿੰਡ ਖੰਨੇ ਸ਼ਹਿਰ ਦੇ ਬਿਲਕੁਲ ਨੇੜੇ ਹੈ ਤੇ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਚ ਪੈਂਦਾ ਹੈ। ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ ਆ ਦੋਸਤੋ, ਜਿੱਥੇ ਅੱਜ ਵੀਡੀਓ ਬਣਾ ਰਹੇ ਆ। ਤੇ ਹਰ ਵਾਰ ਦੀ ਤਰ੍ਹਾਂ ਅੱਜ ਫੇਰ ਇੱਥੇ ਗਾਵਾਂ ਬਹੁਤ ਸਾਰੀਆਂ ਵਿਕਰੀ ਵਾਲੀਆਂ ਮੌਜੂਦ ਹੈ। ਮੈਂ ਹਰੇਕ ਵੀਡੀਓ 'ਚ ਹਰ ਵਾਰ ਇਹ ਜ਼ਿਕਰ ਕਰਦਾ ਹੁੰਦਾ ਵੀ ਇੱਥੇ ਨਗ ਇੰਨੇ ਕੁ ਹੁੰਦੇ ਆ ਵੀ ਤੁਸੀਂ ਜਿੱਦਾਂ ਦੀ ਗਾਂ ਦੀ ਭਾਲ ਰੱਖਦੇ ਹੋ, ਸੂਈ ਸਵਾਈ, ਗੱਭਣ, ਕੱਚੀ ਜਾਂ ਜਿਹੜੀਆਂ ਗਾਵਾਂ ਦੁੱਧ ਤੇ ਆ ਜਾਂਦੀਆਂ, ਮਤਲਬ ਤੁਹਾਨੂੰ ਹਰੇਕ ਤਰ੍ਹਾਂ ਦੀ ਗਾਂ ਇੱਥੇ ਦੇਖਣ ਨੂੰ ਮਿਲੂਗੀ, ਕਿਉਂਕਿ ਨਗ ਬਹੁਤ ਹੁੰਦੇ ਆ ਤੇ ਹਰ ਰੋਜ਼ ਹੁੰਦੇ ਆ। ਵੀਡੀਓ ਥੋੜੇ ਦਿਨਾਂ ਬਾਅਦ ਬਣਾ ਦੇਈਦੀ ਆ, ਸਿਰਫ ਆਈਡੀਆ ਦੇਣ ਵਾਸਤੇ ਵੀ ਨਵੇਂ ਪਸ਼ੂ ਜਿਹੜੇ ਉਹ ਕਿੱਦਾਂ ਦੇ ਫਾਰਮ ਦੇ ਵਿੱਚ ਮੌਜੂਦ ਹੈ। ਤੇ ਅੱਜ ਫੇਰ ਦੋਸਤੋ ਇਹ ਨਵੀਂ ਵੀਡੀਓ ਬਣਾਉਣ ਲੱਗਿਆ, ਜਿਹਦੇ 'ਚ ਮੈਂ ਕਾਫੀ ਸਾਰੀਆਂ ਗਾਵਾਂ ਤੁਹਾਨੂੰ ਸੂਈਆਂ ਹੋਈਆਂ, ਕੁਛ ਗੱਭਣ, ਕੁਛ ਕੱਚੀਆਂ, ਰਲਵਾਂ ਮਿਲਵਾਂ ਮੇਲ ਦਿਖਾ ਦੂੰਗਾ। ਤੇ ਗਾਵਾਂ ਹਰ ਰੋਜ਼ ਇੱਥੇ ਸੂਈ ਜਾਂਦੀਆਂ, ਨਵੀਆਂ ਆਈ ਜਾਂਦੀਆਂ, ਉਹ ਪਹਿਲਾਂ ਜ਼ਿਕਰ ਕਰਦੇ ਹੀ ਆ ਵੀਡੀਓ ਦੇ ਵਿੱਚ, ਅੰਦਰ ਸਾਰਾ ਫਾਰਮ ਭਰਿਆ ਮਿਲੂਗਾ। ਆਓ ਮਿਲਦੇ ਹਾਂ ਬਾਈ ਨੂੰ, ਸ਼ੁਰੂਆਤ ਕਰਦੇ ਹਾਂ ਦੋਸਤੋ ਆਪਾਂ ਅੱਜ ਦੀ ਇਸ ਵੀਡੀਓ ਦੀ। ਇੱਕ ਇੱਕ ਕਰਕੇ ਕੁਛ ਗਾਵਾਂ ਤੋਰਾਂਗੇ, ਉਹਨਾਂ ਦੀ ਜਾਣਕਾਰੀ ਬਾਈ ਤੋਂ ਲਵਾਂਗੇ ਤੇ ਨਾਲ ਕੁਛ ਗਾਵਾਂ ਤੁਹਾਨੂੰ ਖੜੀਆਂ ਜਿਹੜੀਆਂ ਉਹ ਦਿਖਾ ਦੇਣੀਆਂ। ਸ਼ੁਰੂਆਤ ਆਪਾਂ ਇਸ ਸਾਈਡ ਤੋਂ, ਇਸ ਗਾਂ ਤੋਂ ਕਰਦੇ ਹਾਂ। ਵਰਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ ਲਗਭਗ ਨਗ ਕਿੰਨੇ ਕੁ ਹੋਣਗੇ ਵਿਕਰੀ ਵਾਲੇ?
ਚਾਲੀ ਤੋਂ ਪਲੱਸ ਨਹੀਂ ਅੱਜ।
ਚਾਲੀ ਤੋਂ ਪਲੱਸ ਹੈ।
ਹਾਂਜੀ ਹਾਂ।
ਸੂਈਆਂ ਵੀਆਂ, ਗੱਭਣ, ਹਰੇਕ ਤਰ੍ਹਾਂ ਦੇ।
ਸੋ ਗੱਬਣ ਆਪਣੇ ਕੋਲ ਆ ਲੈਣਾ ਜੀ ਅੱਜ ਸਾਰੀ ਉਹ, ਤੇ ਬਾਕੀ ਤਕਰੀਬਨ ਆਪਣੇ ਕੋਲ ਸਾਰੀਆਂ ਸੂਈਆਂ ਹੋਈਆਂ ਗਾਵਾਂ ਨੇ।
ਠੀਕ ਹੈ,
ਉਹਦੇ ਵਿੱਚ ਆਪਣੇ ਕੋਲ ਪੰਦਰਾਂ ਗਾਵਾਂ ਇੱਦਾਂ ਦੀਆਂ ਜਿਹੜੀਆਂ ਮਿਲਕਿੰਗ ਤੇ ਆਉਣ ਲੱਗ ਗਈਆਂ ਜੀ।
ਠੀਕ ਹੈ।
ਹਾਂਜੀ
ਮਤਲਬ ਦੁੱਧ ਚੋ ਕੇ ਲੈਣ ਵਾਲਾ ਸ਼ੌਕੀਨ ਵੀਰ ਉਹ ਵੀ ਆ ਸਕਦਾ।
ਹਾਂਜੀ ਹਾਂ, ਆਪਣੇ ਕੋਲ ਜੀ ਵੀਹ ਕਿਲੋ ਬੌਲੀ ਤੋਂ ਲੈ ਕੇ ਚਾਲੀ ਕਿਲੋ ਦੁੱਧ ਤਿਆਰ ਤੱਕ ਗਾਂ ਖੜੀ ਹੈ ਜੀ ਇਸ ਟਾਈਮ।
ਠੀਕ ਹੈ, ਮਤਲਬ ਜਿੱਦਾਂ ਦਾ ਪਸ਼ੂ ਲੈਣਾ ਬੰਦਾ ਪਹੁੰਚ ਸਕਦਾ ਹੈ।
ਹਾਂਜੀ, ਘਰੋਂ ਨਿਕਲ ਕੇ ਆਵੇ ਬੰਦਾ ਜੀ, ਚਾਰ ਟਾਈਮ ਦੋ ਟਾਈਮ ਚੋਵੇ ਆਪਣੀ, ਆ ਕੇ ਗਾਂ ਖਾਲੀ ਨਹੀਂ ਜਾਂਦਾ ਬੰਦਾ ਜੀ, ਲੈ ਕੇ ਜਾਊਗਾ ਗਾਂ।
ਹੂੰ ਹਾਂ, ਸਹੀ ਹੈ।
ਹਾਂਜੀ
ਪਹਿਲੇ ਨੰਬਰ ਵਾਲੀ ਤੋਂ ਸ਼ੁਰੂਆਤ ਕਰਦੇ ਹਾਂ ਬਾਈ।
ਭਾਜੀ, ਇਹਦਾ ਹਫ਼ਤਾ ਕੁ ਰਹਿੰਦਾ ਜੀ ਸੂਣ 'ਚ, ਹਫ਼ਤਾ ਲੈ ਜਾਵੇ, ਦਸ ਦਿਨ ਲੈ ਜਾਵੇ, ਆਪਣੇ ਖੜੀ ਆ।
ਹੂੰ
ਬਹੁਤ ਚੰਗਾ ਰਿਕਾਰਡ ਆ ਜੀ, ਤੇਤੀ ਚੌਂਤੀ ਕਿਲੋ ਦਾ, ਨਾਰਮਲ ਪੈਂਤੀ ਪਲੱਸ ਚੱਲੂਗੀ ਐਤਕੀ ਜੀ। ਦੂਜਾ ਸੂਆ ਸੂਣਾ ਵੱਛੀ ਨੇ ਜੀ।
ਠੀਕ ਹੈ, ਠੀਕ ਹੈ, ਖੋਲੋ ਵੀਰੇ ਨੂੰ।
ਹਾਂਜੀ, ਛੋਟੂ ਖੋਲ ਦੇ
ਸੋ ਦੋਸਤੋ ਹਜੇ ਦਿਨ ਲੈਂਦੀ ਹੈ ਸੂਣ ਚ, ਇੱਥੇ ਖੜੀ ਵੱਧ ਦਿਨ ਲੈ ਸਕਦੀ ਹੈ। ਉਹ ਮਤਲਬ ਕਾਰਨ ਇਹ ਹੁੰਦਾ ਵੀ ਕਈ ਵਾਰ ਪਸ਼ੂ ਵਹੀਕਲ ਤੇ ਚੜ੍ਹ ਕੇ ਜਾਂਦਾ ਹੈ, ਅੰਦਰ ਛਲਕਿਆ ਜਿਹਾ ਜਾਂਦਾ, ਉਹਦੇ ਨਾਲ ਕੋਈ ਦੋ ਦਿਨ ਪਹਿਲਾਂ ਸੂ ਸਕਦਾ ਹੁੰਦਾ, ਪਰ ਗਾਵਾਂ ਨੇ ਦੁੱਧ ਤੇ ਆ ਹੀ ਜਾਣਾ ਹੁੰਦਾ, ਇਹਨਾਂ ਦੀ ਕੋਈ ਓਡੀ ਵੱਡੀ ਸਮੱਸਿਆ ਨਹੀਂ ਆਉਂਦੀ ਪਹਿਲਾਂ ਸੂਣ ਦੀ ਵੀ। ਸੋ ਇਹ ਤੁਸੀਂ ਪਹਿਲੇ ਨੰਬਰ ਤੇ ਦੇਖੋ, ਚੰਗੇ ਦੁੱਧ ਦੀ ਆਸ ਆ ਦੋਸਤੋ, ਬਰੀਡ ਕੁਆਲਿਟੀ ਇਹਦੀ ਚੰਗੀ ਹੈ। ਦੁੱਧ ਹਮੇਸ਼ਾ ਮੈਂ ਕਹਿੰਦਾ ਹੁੰਦਾ ਵੀ ਜਿਹੜਾ ਵੀਰ ਖਰੀਦਦਾ ਉਹ ਦੇਖੇ ਵੀ ਉਹਦੀ ਸੇਵਾ ਤੇ ਕਿੰਨਾ ਪਸ਼ੂ ਦੇ ਸਕਦਾ ਹੈ। ਬਰੀਡ ਕੁਆਲਿਟੀ 'ਚ ਕੋਈ ਕਮੀ ਨਹੀਂ, ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਹਜੇ ਦਿਨ ਵੈੜ ਲੈਂਦੀ ਆ ਸੂਣ ਦੇ ਵਿੱਚ, ਹਵਾਨਾ ਇਹਨੇ ਭਰਨਾ ਸ਼ੁਰੂ ਕੀਤਾ ਹੋਇਆ ਹੈ। ਦੋ ਨੰਬਰ ਤੇ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ। ਦੋ ਨੰਬਰ ਵਾਲੀ ਬਈ ਗਾਂ।
ਬਾਈ ਜੀ, ਇਹਦਾ ਵੀ ਹਫ਼ਤਾ ਦਾ ਤਕਰੀਬਨ ਟਾਈਮ ਪਿਆ ਜੀ ਹਜੇ, ਤੇ ਪੈਂਤੀ ਛੱਤੀ ਕਿਲੋ ਦੁੱਧ ਪਾਇਆ ਹੋਇਆ ਜੀ ਇਹਦਾ।
ਹੂੰ
ਫਿਟਿੰਗ ਵਾਲਾ ਲੇਵਾ ਜੀ, ਪੂਰਾ ਟੋਟਲੀ ਰਿਕਾਰਡ ਹੈਗਾ ਆਪਣੇ ਕੋਲ ਜੀ। ਚਾਲੀ ਨੂੰ ਟੱਚ ਕਰੂਗੀ ਇਸ ਵਾਰ ਨਾਰਮਲੀ ਜੀ ਇਹ।
ਖੋਲੀ ਬਈ। ਦੋਸਤੋ ਫਿਕਸ ਹਵਾਨਾ, ਬਾਡੀ ਦੇ ਨਾਲ ਪੂਰਾ ਅਟੈਚ, ਉੱਪਰਲੇ ਪਾਸੋਂ ਤੁਸੀਂ ਦੇਖੋਗੇ ਤੇ ਹਜੇ ਹਫਤਾ ਲੈਂਦੀ ਹੈ। ਢਾਂਚਾ ਇਹਦਾ ਵੀ ਤੁਹਾਨੂੰ ਚੰਗਾ ਨਜ਼ਰ ਆਊਗਾ। ਬਾਕੀ ਬਰੀਡ ਕੁਆਲਿਟੀ ਦੇਖ ਲਓ।
ਠੰਡ ਦਾ ਟਾਈਮ ਆ, ਚਾਲੀ ਨਾਗ ਹੈ ਦੋਸਤੋ, ਤੇ ਇਹਨਾਂ ਨੂੰ ਨਵਾ ਕੇ ਉਸ ਤਰ੍ਹਾਂ ਨਹੀਂ ਸਾਫ਼ ਕੀਤਾ ਗਿਆ, ਸਿਰਫ ਬੁਰਸ਼ੀ ਮਾਰਤਾ ਵੀ ਪਸ਼ੂ ਠੰਡ ਨਾ ਕੋਈ ਵੀ ਮਨਾਵੇ। ਸੋ ਢਾਂਚੇ ਤੋਂ ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ, ਸਟਰਕਚਰ ਬੜਾ ਚੰਗਾ ਇਸ ਗਾਂ ਦਾ, ਹਵਾਨੇ ਦੀ ਫਿਟਿੰਗ ਇਹਦੀ ਵੀ ਬਹੁਤ ਚੰਗੀ ਹੈ। ਬਾਕੀ ਚੌੜਾਈ ਨੋਟ ਕਰਿਓ ਸਟਰਕਚਰ ਦੀ, ਕਾਫੀ ਤੁਹਾਨੂੰ ਨਜ਼ਰ ਆਊਗੀ। ਇਸ ਤੋਂ ਬਾਅਦ ਚ ਫੇਰ ਇੱਕ ਗਾਂ ਤਿੰਨ ਨੰਬਰ ਤੇ। ਵਰਿੰਦਰ ਬਾਈ ਕੀ ਡਿਟੇਲ ਹੈ?
ਦੂਜਾ ਸੂਆ ਸੂਣਾ ਵੈੜ ਨੇ ਜੀ, ਦਸ ਤੋਂ ਬਾਰਾਂ ਦਿਨ ਦੀ ਨਰਮ ਹੈ ਜੀ ਹਜੇ।
ਹੂੰ, ਠੀਕ ਹੈ,
ਪੈਂਤੀ ਛੱਤੀ ਕਿਲੋ ਹੋਇਆ ਦੁੱਧ ਪਾਇਆ ਹੋਇਆ, ਚਾਲੀ ਨੂੰ ਇਹ ਨਾਰਮਲ ਟੱਚ ਕਰੂਗੀ ਐਤਕੀ ਜੀ।
ਠੀਕ ਹੈ, ਤੋਰੀ ਬਾਈ। ਸੋ ਦੋਸਤੋ ਦੂਜਾ ਸੂਆ, ਹੱਥੀਂ ਚਵਾਈ ਵਾਲਾ ਥਣ ਹੈ, ਹਵਾਨਾ ਇਹਦਾ ਵੀ ਚੰਗਾ ਦਿੰਦਾ। ਬਾਕੀ ਤੁਸੀਂ ਇਹਦਾ ਸਟਰਕਚਰ ਹੁਣ ਦੇਖੋ, ਵੱਡੇ ਢਾਂਚੇ ਦੀ ਇਹ ਗਾਂ, ਸੋ ਚੰਗਾ ਹਵਾਨਾ ਭਰੂਗੀ, ਹਜੇ ਦਿਨ ਪਏ ਆ ਇਹਦੇ ਸੂਣ ਦੇ ਵਿੱਚ, ਕੱਟ ਵਾਲਾ ਹਵਾਨਾ। ਇਦਾਂ ਦੀਆਂ ਗਾਵਾਂ ਤੋਂ ਬਰੀਡਿੰਗ ਕਰ ਸਕਦੇ ਹੁੰਦੇ ਆ, ਕਿਉਂਕਿ ਏਡੇ ਢਾਂਚੇ ਚੋਂ ਚੰਗੇ ਬੱਚੇ ਪੈਦਾ ਹੋਣੇ ਆ। ਤੇ ਬੱਚਿਆਂ ਦੀ ਜਿਹੜਾ ਉਹ ਆਪਾਂ ਨੂੰ ਪਤਾ ਗਰੋਥ ਬਹੁਤ ਹੈ ਐਚ ਐਫ ਦੇ ਵਿੱਚ, ਦੋ ਸਾਲਾਂ ਦੀ ਵਹਿੜ ਸੂ ਪੈਂਦੀ ਹੈ। ਸੋ ਬਰੀਡਿੰਗ ਕਰ ਸਕਦੇ ਹੋ ਤੁਸੀਂ ਜਿਹਨੂੰ ਸ਼ੌਂਕ ਹੈ ਐਚ ਐਫ ਨਸਲ ਦਾ। ਚਾਰ ਨੰਬਰ ਤੇ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ। ਚੌਥੇ ਨੰਬਰ ਵਾਲੀ ਵਰਿੰਦਰ ਬਾਈ।
ਸੈਂਤੀ ਅਠੱਤੀ ਕਿਲੋ ਦੁੱਧ ਪਾਇਆ ਹੋਇਆ ਜੀ ਇਹਦਾ।
ਹੂੰ,
ਦੂਜੇ ਸੂਆ ਸੂਣਾ ਜੀ, ਪੰਦਰਾਂ ਦਿਨ ਦੀ ਨਰਮ ਆ ਹਜੇ ਜੀ।
ਠੀਕ ਹੈ,
ਚਾਲੀ ਤੋਂ ਬਾਹਰ ਇਹ ਮਿਲਕਿੰਗ ਕਰਾਊਗੀ ਨਾਰਮਲ ਜੀ।
ਓਕੇ। ਸੋ ਦੋਸਤੋ ਪੰਦਰਾਂ ਸੋਲਾਂ ਦਿਨਾਂ ਦੀ ਹਜੇ ਕੱਚੀ ਹੈ, ਹਵਾਨਾ ਭਰਨ ਲੱਗ ਗਈ ਹੈ, ਪਰ ਦਿਨ ਇਹਨੇ ਹਜੇ ਲੈ ਜਾਣੇ ਆ। ਢਾਂਚਾ ਦੇਖੋ, ਬੰਦੇ ਬਾਈ, ਹਜੇ ਦਿਨ ਬਾਕੀ ਹੈ ਤਾਂ ਹੀ ਥੋੜਾ ਤੇਜ਼ੀ ਨਾਲ ਤੁਰਦੀ ਹੈ। ਜਿਵੇਂ ਜਿਵੇਂ ਨੇੜ ਆਉਂਦਾ ਜਾਂਦਾ ਪਸ਼ੂ ਹਵਾਨਾ ਭਰਦਾ ਜਾਂਦਾ, ਫਿਰ ਥੋੜਾ ਸਲੋ ਤੁਰਨ ਲੱਗ ਪੈਂਦਾ। ਇਸ ਤੋਂ ਅੱਗੇ ਵੀ ਗਾਂ ਹੱਥੀਂ ਚੁਆਈ ਵਾਲੇ ਥਣ ਵਾਲੀ ਖੜੀ ਹੈ ਬਾਈ ਕੋਲ। ਹਾਂਜੀ ਬਾਈ।
ਦੂਜਾ ਸੂਆ ਭਾਜੀ ਇਹ ਦਸ ਕੁ ਦਿਨ ਦੀ ਨਰਮ ਹੈ ਜੀ, ਪੈਂਤੀ ਛੱਤੀ ਕਿਲੋ ਮਿਲਕਿੰਗ ਕਰਾਈ ਹੋਈ ਹੈ, ਚਾਲੀ ਤੋਂ ਪਲੱਸ ਦੀ ਮਿਲਕਿੰਗ ਕਰਾਊਗੀ ਜੀ ਇਹ।
ਹੂੰ, ਠੀਕ ਹੈ।
ਲੇਵਾ ਬਹੁਤ ਕੁਆਲਿਟੀ ਵਾਲਾ ਜੀ ਇਹਦਾ, ਫਿਟਿੰਗ ਵਾਲਾ ਫਾੜੀ ਵਾਲਾ ਲੇਵਾ ਜੀ, ਅਟੈਚਮੈਂਟ ਬਹੁਤ ਚੰਗੀ ਹੈ।
ਹੂੰ, ਖੋਲੀ ਬਾਈ।
ਤੋੜ ਛੋਟ।
ਸੋ ਦੋਸਤੋ ਇਹ ਵੀ ਹਜੇ ਦਿਨ ਲੈਂਦੀ ਆ ਸੂਣ ਚ। ਇਸ ਤੋਂ ਬਾਅਦ ਸੂਈਆਂ ਸਵਾਈਆਂ ਗਾਵਾਂ ਦਿਖਾਊਂਗਾ ਤੁਹਾਨੂੰ, ਹੱਥੀਂ ਚੁਆਈ ਵਾਲੇ ਥਣਾਂ ਵਾਲੀਆਂ ਸਾਰੀਆਂ ਹੀ ਲਗਭਗ। ਤੁਸੀਂ ਇਹ ਕੁਛ ਗੱਭਣ ਗਾਵਾਂ ਦੇਖੋ ਇਸ ਵੀਡੀਓ 'ਚ। ਕੱਟ ਵਾਲਾ ਹਵਾਨਾ ਇਹਦਾ ਵੀ, ਥਣ ਇਹਦੇ ਹੱਥੀਂ ਚੁਆਈ ਵਾਲੇ ਆ। ਸੋ ਇਹ ਦੋਸਤੋ ਪੰਜਵੇਂ ਨੰਬਰ ਦੇ ਉੱਤੇ ਤੁਹਾਨੂੰ ਗਾਂ ਦਿਖਾ ਰਹੇ ਸੀ। ਛੇਵੇਂ ਨੰਬਰ ਵਾਲੀ ਗਾਂ ਇਹ ਵੀ ਤੁਹਾਨੂੰ ਦਿਖਾਵਾਂਗੇ।
ਇਹ ਦੋਨੇ ਗਾਵਾਂ ਭਾਜੀ ਇੱਕੋ ਫਾਰਮ ਚੋਂ ਆਈਆਂ ਨੇ, ਥੋੜੀ ਕੱਚੀਆਂ ਨੇ ਹਜੇ ਜੀ।
ਠੀਕ ਹੈ। ਹੂੰ,
ਵੱਛੀ ਹੈ ਜੀ, ਚਾਰ ਦੰਦ ਕੰਪਲੀਟ ਹੈ ਜੀ, ਛਿੱਗੇ ਦੰਦ ਚੱਕਣ ਲੱਗੀ ਹੈ ਜੀ। ਦੂਜਾ ਸੂਆ ਸੂਣਾ ਵੱਛੀ ਨੇ ਨਾ ਜੀ, ਤੇ ਪੈਂਤੀ ਛੱਤੀ ਕਿਲੋ ਫਸਟ ਰਿਕਾਰਡ ਕਰਾਇਆ ਹੋਇਆ ਜੀ ਇਹਦਾ, ਚਾਲੀ ਤੋਂ ਬਾਅਦ ਨਾਰਮਲ ਮਿਲਕਿੰਗ ਕਰਾਊਗੀ।
ਠੀਕ ਹੈ, ਠੀਕ ਹੈ।
ਬਹੁਤ ਵੱਡੇ ਕੱਦ ਦੇ, ਛੋਟੇ ਤੋੜ ਦੇ।
ਸੋ ਦੋਸਤੋ ਹਜੇ ਦਿਨ ਬਾਕੀ ਹੈ, ਹਵਾਨਾ ਇਹਦਾ ਵੀ ਫਿਕਸ ਹੀ ਰਹੂਗਾ, ਚੌੜਾ ਮੁੱਢ ਚੋਂ ਹਵਾਨਾ।
ਲੈਂਥ ਲੁੰਥ ਬਹੁਤ ਲੰਬੀ ਹੈ ਜੀ, ਅਡਰ ਬਹੁਤ ਪਿਆਰਾ ਜੀ, ਛੋਟਾ ਥਣ ਆ ਬਿਲਕੁਲ ਜੀ।
ਹੂੰ, ਕਮਾਲ ਆ ਬਾਈ। ਸੋ ਦੋਵੇਂ ਗਾਵਾਂ ਇੱਕੋ ਫਾਰਮ ਦੀ ਬਰੀਡ ਹੈ ਬਾਈ ਕੋਲ, ਇੱਕੋ ਫਾਰਮ ਚੋਂ ਖਰੀਦੀਆਂ ਹੋਈਆਂ। ਸੋ ਇਧਰਲੇ ਪਾਸੇ ਸੱਤਵੇਂ ਨੰਬਰ ਤੇ ਲਾਸਟ ਉੱਤੇ ਬੱਧੀ ਗਾਂ ਤੁਹਾਨੂੰ ਦਿਖਾਉਣੇ। ਇਹ ਕਿੰਨੇ ਕੁ ਦਿਨ ਲੈ ਜੂ ਬਾਈ ਹਜੇ?
ਇਹ ਵੀ ਭਾਜੀ ਦਸ ਤੋਂ ਬਾਰਾਂ ਦਿਨ ਲੈ ਜੂਗੀ ਜੀ।
ਠੀਕ ਹੈ।
ਬਹੁਤ ਵੱਡੇ ਕੱਦ ਦੀ ਹੈ ਜੀ, ਇਹਨੇ ਛੇ ਦੰਦ ਹੋ ਗਈ ਕੰਪਲੀਟ ਜੀ, ਦੂਜਾ ਸੂਆ ਸੂਣਾ ਜੀ।
ਹੂੰ,
ਬਿਆਲੀ ਤਰਤਾਲੀ ਕਿਲੋ ਦੁੱਧ ਪਾਇਆ ਹੋਇਆ ਜੀ। ਤੰਦਰੁਸਤੀ ਚਾਹੀਦੀ ਹੈ ਜੀ, ਪੰਜਾਹ ਨੂੰ ਟੱਚ ਕਰਨ ਵਾਲਾ ਵਜੂਦ ਰੱਖਦੀ ਹੈ ਜੀ ਵੈੜ।
ਠੀਕ ਹੈ, ਖੋਲੀ ਬਾਈ। ਸੋ ਸੌ ਪੰਜਾਹ ਕਿਲੋ ਨੂੰ ਬਾਈ ਕਹਿੰਦਾ ਵੀ ਹੱਥ ਮਾਰ ਜੂ ਚੰਗੀ ਸੇਵਾ ਨਾਲ। ਬੜਾ ਤਕੜਾ ਬਾਡੀ weight ਆ ਗਾਂ ਦਾ, ਪੂਰੀ ਜਾਨ ਵਾਲੀ ਗਾਂ, ਲੰਬਾਈ ਫੁੱਲ ਹੈ, ਕੱਦ ਚੰਗਾ ਹੈ। ਹਵਾਨਾ ਦੇਖੋ, ਹਜੇ ਦਿਨ ਬਾਕੀ ਹੈ ਇਹਦੇ ਸੂਣ ਚ।
ਹਜੇ ਤਾਂ ਲੇਵਾ ਭਰਨ ਲੱਗੀ ਹੈ ਜੀ, ਜਦੋਂ ਕਰਮਾਂ ਨੇ ਲੇਵਾ ਭਰਨਾ ਜੀ ਬਾਕਮਾਲ ਚੀਜ਼ ਬਣਨੀ, ਛੋਟਾ ਕਰਨਾ ਜੀ ਬਿਲਕੁਲ, ਬਿਊਟੀ ਦੇ ਪੂਰੇ ਕਰੈਕਟਰ ਨੇ ਜੀ।
ਹੂੰ, ਤੋ ਵੇਖੋ ਇਹਦਾ ਵਜਨ। ਇੱਕ ਹੋਰ ਗਾਂ ਦੱਸੋ ਇਸ ਸਾਈਡ ਤੇ ਬੱਧੀ ਵੀ ਹੈ ਤੇ ਇਹ ਤਿਆਰ ਜੀ ਦਿੰਦੀ ਹੈ, ਕਿੰਨੇ ਕੁ ਦਿਨ ਲੈ ਸਕਦੀ ਹੈ ਬਾਈ ਸੂਣ?
ਬਾਈ ਜੀ ਆਪਣੇ ਕੋਲ ਖੜੀ ਆ, ਪੰਜ ਚਾਰ ਦਿਨ ਕੱਢ ਵੀ ਸਕਦੀ ਆ, ਵੈਸੇ ਰੈਡੀ ਵਰਗੀ ਹੋਇਆ ਜੀ, ਭਲਾ ਭੂਲਾ ਪਾਈ ਖੜੀ ਆ ਜੀ।
ਹੂੰ,
ਦੂਜੇ ਸੂਏ ਸੂਣਾ ਜੀ, ਪੈਂਤੀ ਛੱਤੀ ਕਿਲੋ ਦਾ ਫਸਟ ਰਿਕਾਰਡ ਆ।
ਠੀਕ ਹੈ।
ਨਾਰਮਲ ਤੋਂ ਨਾਰਮਲ ਚਾਲੀ ਕਿਲੋ ਮਿਲਕਿੰਗ ਕਰਾਊਗੀ ਜੀ, ਕਿਉਂਕਿ ਮੌਸਮ ਚੰਗਾ ਬਾਜੀ, ਬਾਕੀ ਗੁੱਲ ਕੁੱਲ ਫੀਡਿੰਗ ਇਦਾਂ ਦੀਆਂ ਨੇ ਕੁਝ ਕਿ ਚੰਗਾ ਹੀ ਜਾਨਵਰ ਚੱਲਦਾ ਜੀ ਹੁਣ।
ਹੂੰ, ਸਹੀ ਹੈ।
ਕੁਛ ਮੱਖਣ ਗਾਂ ਹਰੇਕ ਫਾਰਮ ਤੇ ਅਵੇਲੇਬਲ ਹੈ ਜੀ ਹੁਣ।
ਹੂੰ, ਸੋ ਦੇਖਿਓ ਦੋਸਤੋ, ਇਹ ਹਵਾਨਾ ਤੁਸੀਂ ਦੇਖੋ, ਪਛਾਣ ਨੂੰ ਵੀ ਬਰਾਬਰ ਪੈਰਾਂ ਤੇ ਖੜੀ, ਅਗਲੇ ਪੈਰ ਵੀ ਬਰਾਬਰ ਪਿਛਲੇ ਵੀ, ਤੇ ਪਛਾਣ ਨੂੰ ਵੀ ਅੱਧਾ ਫੁੱਟ ਵਾਂਗੂ ਹਵਾਨਾ ਦਿਸਦਾ ਹੈ।
ਤੋਰ ਦੇ ਛੱਡੂ।
ਭਲੂਣ ਥੋੜੀ ਥੋੜੀ ਪਾਈ ਵੀ ਹੈ ਕਿਉਂਕਿ ਨੇੜ ਆ ਸੂਣ ਦੇ, ਇੱਥੇ ਖੜੀ ਪੰਜ ਚਾਰ ਦਿਨ ਲੈ ਵੀ ਸਕਦੀ ਹੈ ਤੇ ਬੱਚੇ ਨੂੰ ਜਨਮ ਕਦੋਂ ਵੀ ਦੇ ਸਕਦੀ ਹੈ, ਕਿਉਂਕਿ ਮੇਨ ਦੁੱਧ ਦੇ ਜਿਹੜਾ ਹਵਾਨਾ ਉਹਦੇ ਚ ਬੌਲਾ ਭਰਨ ਦਾ ਹੁੰਦਾ, ਉਹ ਪੂਰਾ ਭਰੀ ਬੈਠੀ ਹੈ ਕਰਮਾਂ ਵਾਲੀ। ਸੋ ਇਹ ਤੁਹਾਨੂੰ ਅੱਠਵੇਂ ਨੰਬਰ ਤੇ ਗੱਭਣ ਗਾਂ ਦਿਖਾ ਰਹੇ ਹਾਂ। ਇਸ ਤੋਂ ਬਾਅਦ ਤੁਹਾਨੂੰ ਸੂਈਆਂ ਸਵਾਈਆਂ ਗਾਵਾਂ ਜਿਹੜੀਆਂ ਉਹ ਦਿਖਾਵਾਂਗੇ, ਜਿਹੜੀਆਂ ਇਸ ਸਾਈਡ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਵਰਿੰਦਰ ਭਾਈ, ਇਧਰੋਂ ਜਿਹੜੀ ਸੂਈ ਸਵਾਈ ਗਾਂ।
ਇਹ ਭਾਜੀ ਕੱਲ ਦੀ ਸੂਈ ਹੈ ਜੀ, ਫੀਮੇਲ ਇਹਦੇ ਪਿੱਛੇ ਹੈ ਜੀ।
ਹੂੰ, ਠੀਕ ਹੈ।
ਤਕਰੀਬਨ ਆ ਜੀ ਭਾਜੀ ਆਪਣੇ ਕੋਲ ਵੀਹ ਕੁ ਦੇ ਲਮਸਮ ਬੌਲੀ ਆ ਗਾਵਾਂ ਹੋਣਗੀਆਂ ਸੂਈਆਂ ਸਵਾਈਆਂ, ਪੰਦਰਾਂ ਕੁ ਗਾਈਆਂ ਪਿੱਛੇ ਵੱਛੀਆਂ ਹੀ ਨੇ ਜੀ ਅੱਜ।
ਹਾਂ, ਠੀਕ ਹੈ, ਜ਼ਿਆਦਾ ਵੱਛੀਆਂ ਵਾਲੀਆਂ।
ਤੇ ਹਾਂਜੀ ਅੱਜ ਉਹ ਵੀ ਸੂਈ ਹੈ ਕਾਲੀ ਗਾਂ, ਉਹਨੇ ਵੀ ਵੱਛੀ ਦਿੱਤੀ ਆ, ਇੱਕ ਗਾਂ ਨੇ ਵੱਛੇ ਦਿੱਤੇ ਨੇ।
ਠੀਕ ਹੈ,
ਤੇ ਤਕਰੀਬਨ ਸਾਰੀਆਂ ਦਾ ਥਣ ਲੇਵਾ ਵੀ ਇੱਕ ਬਰਾਬਰ ਦਾ ਹੀ ਆ, ਮਿਲਕ ਪੈਸਟ ਵੀ ਸਾਰੀਆਂ ਤੀਹ ਤੋਂ ਪਲੱਸ ਵਾਲੀ ਹੋਇਆ ਜੀ।
ਠੀਕ ਹੈ,
ਪਹਿਲੀ ਗਾਂ ਨੇ ਜੀ ਤੇਤੀ ਚੌਂਤੀ ਕਿਲੋ ਪਲੂਣ ਦਾ ਦੁੱਧ ਪਾਇਆ ਸੀ, ਪੈਂਤੀ ਤੋਂ ਬਾਹਰ ਦੀ ਮਿਲਕਿੰਗ ਕਰਾਊਗੀ ਜੀ।
ਠੀਕ ਹੈ।
ਤੋਰ ਦੇ ਸੰਦੀਪ, ਵੱਛੀ ਬਹੁਤ ਚੰਗੇ ਸੀਮਨ ਦੀ ਹੈ ਜੀ ਪਿੱਛੇ।
ਸੋ ਦੋਸਤੋ ਵੱਛੀ ਬੈਠੀ ਹੈ ਇਹਦੀ, ਤੁਸੀਂ ਦੇਖ ਲਓ, ਤੇ ਇਹ ਕੱਲ ਦੀ ਸੂਈ ਗਾਂ ਤੁਹਾਨੂੰ ਤਾਜ਼ੀ ਸੂਈ ਦਿਖਾ ਰਹੇ ਹਾਂ।
ਕੱਲ ਚਾਰ ਕੁ ਵਜੇ ਦੀ ਸੂਈ ਹੋਈ ਹੈ ਜੀ।
ਤੇ ਇਹਦਾ ਢਾਂਚਾ ਤੁਸੀਂ ਦੇਖ ਲਓ, ਤਾਜ਼ੀ ਬਿਲਕੁਲ ਸੂਈ ਵੀ ਹੈ। ਕਮਾਲ ਆ ਬਈ ਵਾਪਸ।
ਅਗਾੜੀ ਪਿਛਾੜੀ ਬਹੁਤ ਜ਼ਬਰਦਸਤ ਹੈ ਜੀ, ਵੇਨਸ ਬੋਨਸ ਬਹੁਤ ਚੰਗੀਆਂ ਨੇ ਆਰਡਰ ਤੇ।
ਹੂੰ, ਬੰਦ ਵੀਰੇ।
ਉਹ ਹੱਥੀਂ ਚੁਆਈ ਵਾਲੇ ਥਣ ਆ ਦੋਸਤੋ, ਬਾਕੀ ਥਣਾਂ ਦਾ ਸਾਈਜ਼, ਥਣਾਂ 'ਚ ਬਿੱਥੀ ਵੀ ਚੰਗੀ ਹੈ। ਖਾਸ ਗੱਲ ਆ ਵੀ ਬੱਚਾ ਵੱਛੀ ਹੈ। ਦੋ ਨੰਬਰ ਤੇ ਗਾਂ ਇਹ ਵੀ ਵੱਛੀ ਵਾਲੀ ਹੈ ਤੇ ਇਹਦੀ ਵੱਛੀ ਬਹੁਤ ਸੋਹਣੀ ਹੈ। ਬਾਈ ਜਿਹੜੀ ਦੋ ਨੰਬਰ ਤੇ ਹੈ।
ਇਹ ਦੂਜਾ ਸੂਆ ਭਾਜੀ, ਚੌਕ ਦੇ ਦੰਦ ਕੰਪਲੀਟ ਕਰਕੇ ਛਿੱਗ ਦੇ ਦੰਦ ਚੱਕਣੇ ਸ਼ੁਰੂ ਕਰਤੇ ਵੱਛੀ ਨੇ ਜੀ।
ਹੂੰ ਹੂੰ
ਤੇਤੀ ਚੌਂਤੀ ਕਿਲੋ ਪਲੂਣ ਦਾ ਦੁੱਧ ਪਾਇਆ ਕਿ ਪੈਂਤੀ ਤੋਂ ਪਲੱਸ ਦੀ ਮਿਲਕਿੰਗ ਕਰਾਓ। ਸੁਬਾਹ ਦਾ ਬੱਚਾ ਦਿੱਤਾ ਜੀ ਹਜੇ ਅੱਜ ਅੱਜ ਸਵੇਰ ਚਾਰ ਕੁ ਵਜੇ ਦੀ ਸੂਈ ਹੋਈ ਹੈ ਜੀ ਇਹ।
ਓਕੇ, ਖੋਲੀ ਬਈ। ਸਵੇਰ ਚਾਰ ਵਜੇ ਸੂਈ ਹੈ ਦੋਸਤੋ ਤੇ ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਇਹਦੀ ਵੱਛੀ ਬਹੁਤ ਸੋਹਣੀ ਹੈ। ਵੱਛੀਆਂ ਸਾਰੀਆਂ ਹੀ ਸੋਹਣੀਆਂ ਹੀ ਹੁੰਦੀਆਂ ਕਿਉਂਕਿ ਅੱਜ ਕੱਲ੍ਹ ਸੀਮਨ ਐਚ ਐਫ ਦਾ ਬੜਾ ਚੰਗਾ ਹੁੰਦਾ।
ਅੱਜ ਕੱਲ੍ਹ ਸੀਮਨ ਭਾਜੀ ਚਾਹੇ ਸੌ ਵਾਲਾ ਲਵਾ ਲਓ ਚਾਹੇ ਦੋ ਸੌ ਵਾਲਾ, ਸਾਰਾ ਮਤਲਬ ਸੀਮਨ ਦਾ ਨਾਮ ਲੈਣਾ ਤਾਂ ਅੱਜ ਕੱਲ੍ਹ ਤਾਂ ਬਸ ਟਾਈਮ ਪਾਸ ਵਾਲਾ ਹੀ ਕੰਮ ਹੈ ਜੀ।
ਸਹੀ, ਵਧੀਆ ਹੀ ਆ ਰਿਹਾ ਬਿਲਕੁਲ।
ਟੋਟਲੀ ਸੀਮਨ ਵਧੀਆ ਹੀ ਹੈ ਜੀ।
ਸੋ ਐਚ ਐਫ ਦੇ ਵਿੱਚ ਤਾਂ ਬੜਾ ਚੰਗਾ ਚੰਗਾ ਸੀਮਨ ਆਉਂਦਾ। ਹੱਥੀਂ ਚੁਆਈ ਵਾਲੇ ਥਣ ਆ ਦੋਸਤੋ ਗਾਂ ਦੇ, ਤੇ ਇਹਦੀ ਵੱਛੀ ਮੈਂ ਫੇਰ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ। ਬਹੁਤ ਸੋਹਣੀ ਵੱਛੀ ਨੂੰ ਜਨਮ ਦਿੱਤਾ, ਵਾਈਟ ਫੇਸ ਵਾਲੀ ਵੱਛੀ ਹੈ, ਕੰਨ ਬਲੈਕ ਹੈ ਵੱਛੀ ਦੇ। ਇਹ ਤੋਂ ਅੱਗੇ ਬਾਈ ਜਿਹੜੀ ਵੈੜ ਹੈ।
ਇਹ ਵੱਛੀ ਵੀ ਚਾਰ ਦੰਦ ਕੰਪਲੀਟ ਹੈ ਜੀ, ਛਿੱਗ ਦੇ ਦੰਦ ਚੱਕ ਰਹੀ ਹੈ, ਕੱਲ੍ਹ ਦੀ ਸੂਈ ਹੋਈ ਹੈ, ਇਹਦੇ ਪਿੱਛੇ ਵੀ ਵੱਛੀ ਹੈ ਜੀ।
ਹੂੰ ਠੀਕ ਹੈ,
ਅਡਰ ਦੀ ਕੁਆਲਿਟੀ ਦੇਖੋ ਜੀ, ਗਿਆਰਾਂ ਬਾਰਾਂ ਕਿਲੋ ਦੁੱਧ ਸਵੇਰ ਦਾ ਕੱਢਿਆ ਹੋਇਆ ਆਪਣਾ ਜੀ, ਬਿਲਕੁਲ ਖਾਲੀ ਨਹੀਂ ਹੈਗੀ ਵੱਛੀ ਜੀ।
ਸਹੀ, ਠੀਕ ਹੈ, ਤੋਰ ਦੇ ਬਾਈ।
ਤੇ ਨਾਰਮਲ ਚੱਲੀ ਸੇਵਾ ਤੇ ਚਾਲੀ ਤੋਂ ਪਲੱਸ ਦੀ ਕਪੈਸਿਟੀ ਕਰੂਗੀ ਜੀ ਐਤਕੀ।
ਓਕੇ, ਥੱਲੇ ਤਾਰੀ ਬਈ। ਇਹਦਾ ਹਵਾਨਾ ਦੇਖਿਓ ਦੋਸਤੋ, ਕੱਟ ਵਾਲਾ ਹਵਾਨਾ ਪੂਰਾ ਫਿਕਸ ਆ ਬਾਡੀ ਦੇ ਨਾਲ, ਚੰਗੀ ਅਟੈਚਮੈਂਟ, ਖੁੱਚਾਂ ਤੋਂ ਉੱਤੇ ਹੀ ਥਣ ਰੁਕ ਜਾਂਦੇ ਆ। ਹੱਥੀਂ ਚੁਆਈ ਵਾਲਾ ਵੀ ਥਣ ਆ ਦੋਸਤੋ ਤੇ ਭਾਵੇਂ ਮਸ਼ੀਨ ਨਾਲ ਚੋ ਲਿਓ, ਚੰਗਾ ਦੁੱਧ ਪਾਊਗੀ ਤੇ ਇਹਦੇ ਨਾਲ ਵੀ ਵੱਛੀ ਹੈ। ਇੱਕ ਹੋਰ ਗਾਂ ਇਦੋਂ ਅੱਗੇ ਤੁਹਾਨੂੰ ਦਿਖਾਉਣੇ ਆ, ਤਾਜੀ ਸੂਈ ਵੀ ਹੈ ਬਈ। ਕਿੰਨਵਾਂ ਸੂਆ?
ਬਾਈ ਜੀ ਦੂਜਾ ਸੂਆ ਜੀ, ਛੇ ਦੰਦ ਪੂਰੇ ਆ ਜੀ, ਕੰਪਲੀਟ ਆ ਦੰਦੋਂ।
ਹੂੰ ਹੂੰ
ਤੇ ਤਿੰਨ ਕੁ ਦਿਨ ਹੋ ਗਿਆ ਜੀ ਸੂਈ ਨੂੰ। ਕੰਡਾ ਲਿਆਵੇ ਬੰਦਾ ਜੀ ਪੱਚੀ ਕਿਲੋ ਵਾਂਗ, ਚਾਹੇ ਤੋਲ ਕੇ ਲੈ ਜਾਵੇ ਚਾਹੇ ਲੀਟਰ ਮਾਰ ਕੇ ਲੈ ਜਾਵੇ ਜੀ।
ਠੀਕ ਹੈ,
ਹਾਂਜੀ, ਵੱਛੀ ਮਗਰ ਹੈ ਜੀ ਇਹਦੇ ਵੀ, ਇਹਦੇ ਜਰਸੀ ਵੱਛੀ ਹੈ ਮਗਰ ਜੀ।
ਓਕੇ। ਸੋ ਦੋਸਤੋ ਪੱਚੀ ਕਿਲੋ ਹਾਜ਼ਰ ਦੁੱਧ ਹੈ, ਹਜੇ ਦਿਨ ਤਿੰਨ ਕੀ ਹੋਏ ਆ ਸੂਈ ਨੂੰ। ਚੰਗਾ ਢਾਂਚਾ ਹੈ, ਹੱਥੀਂ ਚੁਆਈ ਵਾਲਾ ਥਣ ਹੈ, ਹਵਾਨੇ ਦੀ ਤਿਆਰੀ ਤੁਹਾਨੂੰ ਦੱਸੂਗੀ ਚੰਗੀ ਹੈ। ਲਿਆ ਬਈ ਵਾਪਸ। ਸੋ ਪੱਚੀ ਕਿਲੋ ਮਿਹਨਤੀ ਕਰਕੇ ਲੈ ਜਾਓ ਭਾਵੇਂ ਤੋਲ ਕੇ ਲੈ ਜਾਓ, ਮਤਲਬ ਇੰਨਾ ਬੌਲਾ ਕਹਿ ਲਓ, ਦੁੱਧ ਕਹਿ ਲਓ, ਹਾਜ਼ਰ ਹੈ। ਹਵਾਨੇ ਤੇ ਨਾੜਾਂ ਬਹੁਤ ਚੰਗੀਆਂ ਦੱਸੋ ਤੇ ਥਣ ਦਾ ਸਾਈਜ਼ ਵੀ ਬਹੁਤ ਚੰਗਾ ਸੋਹਣਾ।
ਇਹਦਾ ਬੱਚੇ ਦਾ ਨਾੜੂਆ ਵੀ ਨਹੀਂ ਚੰਗੀ ਤਰ੍ਹਾਂ ਸੁੱਕਿਆ ਜੀ।
ਸਹੀ ਹੈ। ਦੇਖੋ ਕਰਮ ਵਾਲੀ ਦਾ ਹਵਾਨਾ, ਪਿੱਛੋਂ ਵੀ ਤੁਸੀਂ ਨਾੜਾਂ ਦੇਖੋ ਹਵਾਨੇ ਤੇ, ਸਾਈਡ ਤੋਂ ਦੇਖੋਗੇ ਤਾਂ ਵੀ ਬੜੀਆਂ ਚੰਗੀਆਂ ਨਾੜਾਂ।
ਚਾਲੀ ਕਿਲੋ ਦੀ ਭਾਜੀ ਗਾਰੰਟੀ ਤੇ ਵੀ ਦੇ ਦਾਂਗੇ, ਚਾਹੇ ਅਗਲਾ ਮਿਲਕਿੰਗ ਕਰਾ ਕੇ ਲੈ ਜਾਓ। ਦੁੱਧ ਵੱਛੀ ਨੇ ਪੰਤਾਲੀ ਤੋਂ ਪਲੱਸ ਦੇ ਦੇਣਾ ਨਾਰਮਲ ਜੀ।
ਇਹ ਤੋਂ ਅੱਗੇ ਵਰਿੰਦਰ ਭਾਈ।
ਇਹ ਵੀ ਸੂਈ ਹੋਈ ਹੈ ਜੀ, ਇਹਦੇ ਮਗਰ ਵੱਛਾ ਹੈ ਜੀ।
ਹੂੰ
ਤੀਜਾ ਦਿਨ ਇਹਨੂੰ ਵੀ ਸੂਈ ਨੂੰ, ਤੇਈ ਚੌਵੀ ਕਿਲੋ ਵਾਂਗ ਇਹਦੀ ਬੌਲੀ ਤੋਂ ਸਟਾਰਟਿੰਗ ਹੈ ਜੀ।
ਠੀਕ ਹੈ,
ਤੇ ਪੈਂਤੀ ਕਿਲੋ ਪਲੂਣ ਦਾ ਦੁੱਧ ਪਾਇਆ ਹੋਇਆ ਜੀ ਐਤਕੀ, ਚਾਲੀ ਹੱਥ ਲਾਊਗੀ ਜੀ ਨਾਰਮਲ ਇਹ।
ਓਕੇ।
ਅਟੈਚਮੈਂਟ ਬਹੁਤ ਜ਼ਿਆਦਾ ਚੰਗੀ ਹੈ ਜੀ ਇਹਦੀ।
ਦੇਖਿਓ ਇਸ ਗਾਂ ਨੂੰ ਵੀ।
ਲੈ ਆ ਬਾਈ ਬਸ। ਚੰਗੇ ਕੱਦ ਕਾਠ ਦੀ ਗਾਂ ਦੱਸੋ, ਹਾਈਟ ਫੁੱਲ ਆ, ਲੈਂਥ ਫੁੱਲ ਆ। ਇਹਦੇ ਨਾਲ ਮੇਲ ਕਾਫ ਹੈ। ਬਹੁਤੀਆਂ ਗਾਵਾਂ ਨਾਲ ਅੱਜ ਬੱਚੇ ਵੱਛੀਆਂ ਇੱਥੇ, ਪੰਦਰਾਂ ਦੇ ਲਗਭਗ ਗਾਵਾਂ ਵੱਛੀਆਂ ਵਾਲੀਆਂ ਹੈ। ਜਿਹਨੇ ਵੱਛੀ ਵਾਲੀ ਗਾਂ ਲੈਣੀ ਹੈ, ਸੂਈ ਸਵਾਈ ਗਾਂ ਚੰਗੇ ਦੁੱਧ ਵਾਲੀ ਲੈਣੀ ਹੈ, ਤਾਂ ਤੁਸੀਂ ਜ਼ਰੂਰ ਇੱਕ ਵਾਰ ਗੇੜਾ ਮਾਰਿਓ, ਤੁਹਾਨੂੰ ਜ਼ਿਆਦਾ ਗਾਵਾਂ ਵੱਛੀਆਂ ਵਾਲੀਆਂ ਮਿਲਣਗੀਆਂ। ਇਹ ਤੋਂ ਅੱਗੇ ਬਾਈ ਦੋ ਗਾਵਾਂ ਬੱਧੀਆਂ ਹੋਈਆਂ।
ਇਹ ਭਾਜੀ ਪਰਸੋਂ ਸ਼ਾਮ ਦੀ ਸੂਈ ਹੈ, ਇਹਦੇ ਪਿੱਛੇ ਵੱਛਾ ਜੀ, ਤੇ ਤਕਰੀਬਨ ਵੀਹ ਬਾਈ ਕਿਲੋ ਇਸ ਟਾਈਮ ਬੌਲੀ ਤੋਂ ਤਿਆਰੀ ਹੈ ਜੀ ਇਹਦੀ ਵੀ।
ਹੂੰ
ਬਹੁਤ ਸੋਹਣਾ ਲੇਵਾ ਇਹਦਾ ਵੀ ਜੀ, ਕੁਆਲਿਟੀ ਵਾਲਾ ਲੇਵਾ।
ਠੀਕ ਹੈ, ਠੀਕ
ਤੋਰ ਦੇ ਹਜੇ ਵੀ ਸਪੇਸ ਪਈ ਹੈ ਜੀ ਪੂਰੀ ਵਧੀਆ।
ਠੀਕ ਹੈ। ਇਹ ਤੋਂ ਅਗਲੀ ਗਾਂ ਵੀ ਠਾ ਦੀ ਬਾਈ। ਸੋ ਇਹ ਦੱਸੋ ਗਾਂ ਤੁਸੀਂ ਦੇਖੋ, ਬਾਈ ਤੇਈ ਕਿਲੋ ਬੌਲੇ ਤੋਂ ਸ਼ੁਰੂਆਤ ਹੈ। ਵਜਨ ਚੰਗਾ ਇਸ ਗਾਂ ਦਾ ਵੀ, ਢਾਂਚਾ ਤੁਸੀਂ ਵੀਡੀਓ ਜੋ ਜੱਜਮੈਂਟ ਕਰ ਲਿਓ। ਲਿਆ ਬਾਈ, ਚੰਗੀ ਨਰੋਈ ਗਾਂ ਹੈ। ਕੁਛ ਨਗ ਤੁਹਾਨੂੰ ਅੰਦਰ ਖੜੇ ਵੀ ਦਿਖਾਵਾਂਗੇ, ਪਹਿਲਾਂ ਆਪਾਂ ਇਹ ਬਾਹਰ ਖੜੀਆਂ ਗਾਵਾਂ ਸਾਰੀਆਂ ਤੁਹਾਨੂੰ ਦਿਖਾ ਦਈਏ। ਇੱਕ ਹੋਰ ਸੂਈ ਸਵਾਈ ਗਾਂ ਲਾਸਟ ਉੱਤੇ ਬੱਧੀ ਹੈ ਇਸ ਸਾਈਡ ਦੇ ਉੱਤੇ। ਵਰਿੰਦਰ ਬਾਈ, ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਬਾਈ ਜੀ ਕੱਲ੍ਹ ਦੀ ਸੂਈ ਆ, ਵੱਛੀ ਮਗਰ ਹੈ ਜੀ ਇਹਦੇ, ਤੇ ਅਠੱਤੀ ਉਨਤਾਲੀ ਕਿਲੋ ਦੁੱਧ ਪਾਇਆ ਹੋਇਆ ਪਲੂਣ ਦਾ।
ਹੂੰ ਠੀਕ ਹੈ। ਹੂੰ
ਚਾਲੀ ਬਿਆਲੀ ਕਿਲੋ ਤੋਂ ਬਾਹਰ ਦੀ ਮਿਲਕਿੰਗ ਕਰਾਊਗੀ।
ਠੀਕ ਹੈ।
ਤੇ ਮਿਲਕਿੰਗ ਦਾ ਵੀ ਜੀ ਐਂ ਆਪਣਾ ਕਿ ਉਰੇ ਚਾਹੇ ਬੰਦਾ ਆਪਣੇ ਕੋਲ ਚਾਰ ਟਾਈਮ ਚੋ ਕੇ ਲੈ ਜਾਵੇ ਜੀ, ਬਾਅਦ ਦੀ ਕੋਈ ਗਾਰੰਟੀ ਨਹੀਂ ਹੈਗੀ ਜੀ ਕਿਸੇ ਵੀ ਕਿਸਮ ਦੀ, ਕਿਉਂਕਿ ਆਪਾਂ ਵੀ ਪਰਚੇਜ ਕਰਕੇ ਲਿਆਉਂਦੇ ਆ।
ਹੂੰ ਹੂੰ ਲਿਆ ਬਾਈ। ਸੋ ਦੋਸਤੋ ਦੁੱਧ ਹਰੇਕ ਭਰਾ ਦੀ ਸੰਭਾਲ ਅਲੱਗ-ਅਲੱਗ ਹੈ, ਕੋਈ ਵੱਧ ਚੋ ਲੈਂਦਾ, ਕਿਸੇ ਕੋਲ ਪਸ਼ੂ ਘੱਟ ਦਿੰਦਾ। ਜਿਹਨੇ ਖਰੀਦਣੀਆਂ ਉਹ ਆਪਦੀ ਸਮਝ ਨਾਲ ਖਰੀਦੇ, ਇਹਨਾਂ ਦੀ ਆਪਦੀ ਸੰਭਾਲ ਹੈ ਤੇ ਉਹਦੇ ਹਿਸਾਬ ਤੇ ਬਾਈ ਹੋਰੀ ਦੁੱਧ ਦੱਸਦੇ ਆ ਵੀ ਕਿਹੜੀ ਗਾਂ ਦਾ ਕਿੰਨਾ ਚੋ ਲੈਣਗੇ। ਵੱਡੇ ਕੱਦ ਦੀ ਹੈ ਤੇ ਪੂਰੀ ਲੰਬੀ ਹੈ ਗਾਂ, ਥਣ ਹੱਥੀਂ ਚਵਾਈ ਵਾਲੇ ਆ ਤੇ ਵੱਛੀ ਇਹਦੇ ਨਾਲ ਲਿਆ ਬਈ ਵਾਪਸ। ਬਿਲਕੁਲ ਹੀ ਹਜੇ ਤਾਜ਼ੀ ਸੂਈ ਵੀ ਹੈ। ਸੋ ਇਹ ਜਿਹੜੀਆਂ ਤਾਜ਼ੀਆਂ ਸੂਈਆਂ ਹੁੰਦੀਆਂ, ਇੱਕ ਵਾਰ ਸੂਆ ਜਾਂ ਪਸ਼ੂ ਮੰਨ ਜਾਂਦਾ, ਕਿਉਂਕਿ ਬੱਚੇ ਨੂੰ ਜਨਮ ਦੇ ਕੇ ਹਟਦਾ, ਜ਼ੋਰ ਲੱਗਾ ਵਿਆ ਹੁੰਦਾ, ਪੱਠਾ ਨੀਰਾ ਦੋ ਦਿਨ ਲੈਂਦਾ ਪਸ਼ੂ ਚੱਕਣ ਤੇ। ਸੋ ਫਿਰ ਢਾਂਚਾ ਦੁਬਾਰਾ ਉਸੇ ਥਾਂ ਤੇ ਆਉਂਦਾ, ਉਸੇ ਤਰ੍ਹਾਂ ਦੀ ਰਿਕਵਰੀ ਕਰਦਾ। ਕੁਛ ਗਾਵਾਂ ਦੋਸਤੋ ਅੰਦਰ ਖੜੀਆਂ, ਜਿਨ੍ਹਾਂ ਦੇ ਵਿੱਚ ਦੋ ਜਰਸੀ ਇਸ ਸਾਈਡ ਤੇ ਹੈ, ਬਾਕੀ ਇਸ ਸਾਈਡ ਦੇ ਉੱਤੇ ਕੁਛ ਐਚ ਐਫ ਹੈ, ਜਿਨ੍ਹਾਂ ਬਾਰੇ ਗੱਲ ਆਪਾਂ ਬਾਈ ਨਾਲ ਕਰਾਂਗੇ। ਵਰਿੰਦਰ ਬਾਈ, ਜਿਹੜੀਆਂ ਇਹ ਅੰਦਰ ਬੱਧੀਆਂ ਗਾਵਾਂ, ਇਹਨਾਂ ਚੋਂ ਆਪਾਂ ਪਹਿਲੇ ਨੰਬਰ ਤੇ ਇਹ ਦਿਖਾਉਣੀ ਹੈ।
ਹਾਂਜੀ ਭਾਜੀ, ਇਹਨੂੰ ਅੱਜ ਸੂਈ ਨੂੰ ਮਤਲਬ ਪੰਜਵਾਂ ਛੇਵਾਂ ਦਿਨ ਹੋਊਗਾ ਜੀ, ਤੇ ਵੱਛੀ ਇਹਦੇ ਮਗਰ ਹੈ ਨਾ, ਛੋਟ ਵੱਛੀ ਉਹ ਵੱਛੀ ਇਹਦੇ ਮਗਰ ਹੈ ਜੀ, ਤੇ ਛੱਬੀ ਸਤਾਈ ਕਿਲੋ ਵਾਂਗੂ ਬੋਲ ਮਤਲਬ ਤਿਆਰ ਹੈ ਜੀ, ਦੁੱਧ ਲਾ ਲਓ ਚਾਹੇ ਬੌਲੀ ਲਾ ਲਓ ਜੀ।
ਹੂੰ ਹੂੰ ਠੀਕ ਹੈ,
ਹਾਂਜੀ, ਚਾਲੀ ਕਿਲੋ ਤੋਂ ਬਾਹਰ ਦੀ ਮਿਲਕਿੰਗ ਕਰਾਊਗੀ, ਚਾਲੀ ਕਿਲੋ ਮੰਨ ਕੇ ਲੈ ਲਵੇ ਜੀ ਅਗਲਾ। ਇਹ ਤਾਂ ਹੁਣ ਕਰਮ ਵਾਲੀ ਦੁੱਧ ਤਿਆਰ ਹੋਣ ਲੱਗ ਗਈ, ਆਪਾਂ ਚਾਹੇ ਮਿਲਕਿੰਗ ਕਰਵਾ ਕੇ ਵੀ ਦੇ ਦਾਂਗੇ ਇਹਦੀ।
ਠੀਕ ਹੈ, ਸਹੀ ਹੈ,
ਲੇਵੇ ਦੀ ਕੁਆਲਿਟੀ ਬਹੁਤ ਚੰਗੀ ਹੈ ਜੀ, ਹਜੇ ਵੀ ਦੇਖ ਲਓ ਡੇਢ ਵਜੇ ਜੀ ਟਾਈਮ, ਸਪੇਸ ਕਿੰਨੀ ਪਈ ਹੈ।
ਸਹੀ ਹੈ। ਤੋਰੀ ਬਾਈ।
ਹਾਂਜੀ, ਸ਼ੁੱਧ ਤੋਰ।
ਸੋ ਦੋਸਤੋ ਦੇਖੋ ਗਾਂ ਦਾ ਢਾਂਚਾ ਵੀ, ਰੰਗ ਵਾਈਟ ਹੈ, ਸੋਹਣੀ ਗਾਂ, ਪੰਜਵਾਂ ਛੇਵਾਂ ਦਿਨ ਤੇ ਇਹ ਚੰਗਾ ਦੁੱਧ ਦੇਊਗੀ। ਇਹਦਾ ਤਾਂ ਭਾਵੇਂ ਬਾਈ ਕਹਿੰਦਾ ਵੀ ਸੌਦਾ ਕਰ ਲੈ ਕੋਈ ਭਰਾ ਤੇ ਦੁੱਧ ਤਿਆਰ ਵੀ ਕਰ ਦਿਆਂਗੇ।
ਇੱਕ ਵੱਜ ਕੇ ਇਕਤਾਲੀ ਮਿੰਟ ਆ ਦੋਸਤੋ ਸਕਰੀਨ ਉੱਤੇ ਜਿਹੜੇ ਦਿਸਦੇ ਆ। ਸੋ ਹਵਾਨਾ ਚੰਗਾ ਭਰੀ ਬੈਠੀ ਹੈ, ਬਾਕੀ ਹਜੇ ਸਾਢੇ ਤਿੰਨ ਚਾਰ ਵਜੇ ਮੇਰੇ ਖਿਆਲ ਚ ਮਿਲਕਿੰਗ ਸ਼ੁਰੂ ਹੋਊਗੀ। ਸਟਰਕਚਰ, ਰੰਗ ਰੂਪ, ਬਿਊਟੀ ਇਹਦੀ ਤੁਸੀਂ ਦੇਖ ਲਓ, ਚੰਗੀ ਦੀਂਦੀ ਹੈ, ਸੋਹਣਾ ਹਵਾਨਾ ਹੈ।
ਬਾਈ ਜੀ ਆਪਣੇ ਕੋਲ ਹਰ ਤਰ੍ਹਾਂ ਦੀ ਆਪਸ਼ਨ ਹੈ ਜੀ, ਚਾਹੇ ਕਿਸੇ ਵੀ ਤਰ੍ਹਾਂ ਦਾ ਕੋਈ ਟੈਸਟ ਕਰਾ ਲਵੇ ਬੰਦਾ, ਹਰ ਤਰ੍ਹਾਂ ਦੀ ਤਸੱਲੀ ਕਰਾ ਲਵੇ, ਮਤਲਬ ਹਰ ਤਰ੍ਹਾਂ ਦੀ ਆਪਣੀ ਤਸੱਲੀ ਕਰਕੇ ਬੰਦਾ ਗਾਂ ਲੈ ਜਾ ਕੇ ਜਾਵੇ ਜੀ।
ਹੂੰ ਠੀਕ ਹੈ, ਸਹੀ ਹੈ,
ਕੋਈ ਆਪਾਂ ਨੂੰ ਕੋਈ ਦੋ ਦੋ ਰਾਏ ਨਹੀਂ ਹੈਗੀ ਕਿਸੇ ਵੀ ਗੱਲ 'ਚ।
ਸਹੀ ਹੈ। ਸੋ ਸੋ ਕੋਈ ਟੈਸਟ ਕਰਾ ਕੇ ਲੈ ਜਾਣਾ ਪਸ਼ੂ ਭਾਵੇਂ ਉਵੇਂ ਲੈ ਜਾਓ, ਉਹ ਤੁਹਾਡੀ ਆਪਦੀ ਖੁਸ਼ੀ ਹੈ। ਇਹ ਤੋਂ ਬਾਅਦ 'ਚ ਇੱਕ ਬਲੈਕ ਰੰਗ ਦੇ ਵਿੱਚ ਗਾਂ ਦਿਖਾਉਣੀ।
ਇਹ ਭਾਜੀ ਤਾਜੀ ਸੂਈ ਹੈ ਜੀ, ਪਰਸੋਂ ਦੀ ਜੀ, ਹਜੇ ਬੌਲੀ ਤੋਂ ਕੰਪਲੀਟ ਨਹੀਂ ਹੋਈ ਖਾਲੀ।
ਹੂੰ ਹਾਂ
ਤੇ ਇਹ ਥੱਲੇ ਵੀ ਮੈਨੂੰ ਲੱਗਦਾ ਕਿ ਪੱਚੀ ਛੱਬੀ ਕਿਲੋ ਤੋਂ ਬੌਲੀ ਤੋਂ ਸ਼ੁਰੂਆਤ ਹੈ ਜੀ, ਤੀਹ ਤੋਂ ਬਾਹਰ ਦੀ ਮਿਲ ਕੇ ਨਾਰਮਲ ਕਰ ਦੂੰ।
ਠੀਕ ਹੈ,
ਮੇਲ ਕਾਫ ਹੈ ਇਹਦੇ ਪਿੱਛੇ ਜੀ, ਤੋਰ ਦੇ ਸੰਦੀਪ ਵੀ।
ਠੀਕ, ਤੋਰ ਦੇ ਬਈ। ਸੋ ਦੋਸਤੋ ਇਹਦੇ ਨਾਲ ਬੱਚਾ ਵੱਛਾ ਹੈ, ਸੋਹਣੀ ਸ਼ੁਰੂਆਤ ਇਹਨੇ ਵੀ ਕੀਤੀ ਹੈ। ਦੇਖਿਓ ਢਾਂਚਾ ਇਹਦਾ, ਕਮਾਲ ਆ ਬਈ ਇੱਥੋਂ। ਸੋ ਇਹਦੇ ਨਾਲ ਬੱਚਾ ਮੇਲ ਕਾਫ ਆ। ਵੈਸੇ ਬਹੁਤੀਆਂ ਗਾਵਾਂ ਨਾਲ ਵੱਛੀਆਂ, ਕੁਛ ਗਾਵਾਂ ਨੇ ਵੱਛਿਆਂ ਨੂੰ ਵੀ ਜਨਮ ਦਿੱਤਾ ਹੈ। ਇੱਕ ਜਰਸੀ ਤੁਹਾਨੂੰ ਦਿਖਾ ਦਈਏ ਦੋਸਤੋ ਇਸੇ ਵੀਡੀਓ ਦੇ ਵਿੱਚ, ਫਿਰ ਤੁਸੀਂ ਜਿਹੜਾ ਨਗ ਖਰੀਦਣਾ ਹੋਇਆ ਉਹਦੇ ਬਾਰੇ ਗੱਲ ਬਾਈ ਨਾ ਕਰ ਲਿਓ, ਸੌਦਾ ਕਰ ਲਿਓ, ਆ ਕੇ ਜ਼ਰੂਰ ਦੇਖਿਓ ਤੇ ਤਸੱਲੀ ਕਰਕੇ ਖਰੀਦ ਲਿਓ। ਬਾਈ ਜਿਹੜੀ ਇਹ ਜਰਸੀ ਖੜੀ ਹੈ,
ਭਾਜੀ ਪਲੂਣ ਵੱਛੀ ਹੈ ਜੀ ਇਹ, ਦੰਦੋਂ ਖੀਰੀ ਹੈ ਜੀ ਹਜੇ, ਮਤਲਬ ਇਹ ਫਾਰਮ 'ਚੋਂ ਆਪਾਂ ਪਰਚੇਜ ਕਰੀ ਹੈ, ਮਗਰ ਵੀ ਵੱਛੀ ਹੈ, ਇਹਦੇ ਰਿਕਾਰਡ ਆਪਣੇ ਕੋਲ ਸਾਰਾ ਹੈਗਾ।
ਹੂੰ ਠੀਕ ਹੈ,
ਇਹ ਵਰਲਡ ਵਾਈਡ ਦੇ ਮੈਟ ਸੀਮਨ ਦੀ ਆਪ ਹੈ ਜੀ, ਤੇ ਏ ਬੀ ਐਸ ਦੇ ਬਿਗ ਸ਼ਾਟ ਦੀ ਮਤਲਬ ਵੱਛੀ ਹੈ ਨਾਲ ਜੀ, ਬੱਚੇ ਦਾ ਨਾੜੂਆ ਨਾਲ ਹੈ ਜੀ।
ਠੀਕ ਹੈ, ਓਕੇ,
ਤੀਜਾ ਦਿਨ ਹੈ ਜੀ, ਪੰਦਰਾਂ ਤੋਂ ਸੋਲਾਂ ਕਿਲੋ ਬੌਲੀ ਇਸ ਟਾਈਮ ਹਾਜ਼ਰ ਹੈ ਜੀ।
ਠੀਕ ਹੈ। ਸੋ ਦੋਸਤੋ ਦੇਖੋ ਅੱਛੀ
ਲੋ ਜਿਹਨੇ ਬਰੀਡ ਤੇ ਕੰਮ ਕਰਨਾ ਜਰਸੀ ਤੇ ਜੀ, ਬੈਸਟ ਆਪਸ਼ਨ ਆ ਉਹਦੇ ਵਾਸਤੇ ਜੀ।
ਫਿਟਿੰਗ ਵਾਲਾ ਹਵਾਨਾ ਦੋਸਤੋ, ਨਵੀਂ ਨਰੋਈ ਵੈੜ, ਛੋਟੀ ਉਮਰ ਦੀ ਹੈ ਜੀ। ਹਵਾਨਾ ਦੇਖੋ ਇਹਦਾ,
ਵੀਹ ਕਿਲੋ ਦੇ ਘਰਾਂ 'ਚ ਨਾਰਮਲ ਦੁੱਧ ਪਾਈ ਜਾਣਾ ਜੀ ਇਹਨੇ, ਜਿਹੜੇ ਬਰੀਡਿੰਗ ਅੱਗੇ ਕਰਨੀ ਆ ਉਹ ਵੱਖਰੀ ਗੱਲ ਹੈ ਜੀ।
ਸਹੀ ਹੈ, ਕਮਾਲ ਆ ਬਾਈ। ਇਹ ਹਵਾਨੇ ਦੀ ਵੈਲਿਊ ਬਹੁਤ ਹੈ, ਜਿਹੜਾ ਹਵਾਨਾ ਇਸ ਵੈੜ ਦੇ ਲੱਗਾ, ਬਿਲਕੁਲ ਕੰਪੈਕਟ ਫਿਟਿੰਗ ਵਾਲਾ ਪ੍ਰੋਪਰ, ਥਣ ਹੱਥੀਂ ਚੁਆਈ ਵਾਲੇ ਆ।
ਥੋੜਾ ਫੜ ਲਈ,
ਦੰਦ ਇੱਕ ਵਾਰ ਤੁਹਾਨੂੰ ਕਨਫਰਮ ਦੱਸੋ ਕਰ ਦਿੰਨੇ ਆ।
ਲਓ ਜੀ।
ਖੀਰੀ ਮੰਨੋ, ਦੋਂਦੀ ਮੰਨ ਲਓ, ਦੋਂਦ ਵਾਲੇ ਦੰਦ ਅਜੇ ਚੱਕਣੇ ਸ਼ੁਰੂ ਕੀਤੇ ਆ। ਸੋ ਹਵਾਨੇ ਤੇ ਨਾੜਾਂ ਚੰਗੀਆਂ ਇਹਦੇ ਦੀਂਦੀਆਂ ਦੱਸੋ। ਬਾਕੀ ਤੁਸੀਂ ਦੇਖੋ ਹਵਾਨਾ ਇਹਦਾ, ਸੋ ਵਰਿੰਦਰ ਭਾਈ, ਹੁਣ ਆਪਾਂ ਅੱਜ ਦੀ ਵੀਡੀਓ 'ਚ ਇਹ ਨਗ ਇੰਨੇ ਕੁ ਦਿਖਾ ਦਿੰਨੇ ਆ ਨਾ।
ਹਾਂਜੀ ਹਾਂਜੀ
ਠੀਕ ਹੈ। ਸੋ ਦੋਸਤੋ, ਵੈਸੇ ਹਰ ਟਾਈਮ ਬਾਈ ਹੁੰਦੀਆਂ ਗਾਵਾਂ ਇੰਨੀਆਂ?
ਹਾਂਜੀ ਭਾਜੀ, ਆਪਣੇ ਕੋਲ ਪਰਲੇ ਸ਼ੈੱਡ ਦੇ ਵਿੱਚ ਵੀ ਜਿਵੇਂ ਉਹ ਮਿਲਕਿੰਗ ਤੇ ਲੱਗੀਆਂ ਖੜੀਆਂ ਨੇ ਸਾਰੀਆਂ ਗਾਵਾਂ।
ਹੂੰ,
ਜਿਵੇਂ ਕਸਟਮਰ ਕੋਈ ਆਉਂਦਾ, ਆਪਣੀ ਗਾਂ ਕੋਈ ਵੀ ਲਹਿਦਾ ਕੱਢ ਕੇ, ਆਪਣੇ ਕੋਲ ਰਹਿਣ ਦਾ ਪ੍ਰਬੰਧ ਸਾਰਾ ਹੈਗਾ ਜੀ।
ਠੀਕ ਹੈ।
ਦੋ ਟਾਈਮ ਚਾਹੇ ਤਿੰਨ ਟਾਈਮ ਮਿਲਕਿੰਗ ਕਰੇ, ਆਪਾਂ ਨੂੰ ਕੋਈ ਉਹਦੇ 'ਚ ਦੋ ਰਾਏ ਨਹੀਂ ਹੈਗੀ।
ਹੂੰ,
ਘਰ ਵਰਗਾ ਉਰੇ ਖਾਣ ਪੀਣ ਹੈ ਜੀ ਸਾਰਾ, ਜਿਹੇ ਜੀ ਮਰਜ਼ੀ ਕੋਈ ਗੱਲ ਪੁੱਛੇ ਸਾਤੋਂ, ਕੋਈ ਵੀ ਆਪਾਂ ਨੂੰ ਕੋਈ ਮਸਲਾ ਨਹੀਂ ਹੈਗਾ।
ਠੀਕ, ਸਹੀ ਹੈ, ਸਹੀ ਹੈ,
ਤੇ ਇਹਦੇ ਵਿੱਚੋਂ ਵੀ ਜਿਹੜੇ ਬੰਦੇ ਨੂੰ ਕੋਈ ਵੀ ਗਾਂ ਪਸੰਦ ਆਉਂਦੀ ਹੈ, ਪਹਿਲਾਂ ਤਾਂ ਸਾਡੀ ਕੋਸ਼ਿਸ਼ ਹੈ ਕਿ ਉਰੇ ਆਓ ਤੁਸੀਂ, ਕਿਉਂਕਿ ਸਾਈ ਪਾਉਣ ਦਾ ਇੱਦਾਂ ਕੋਈ ਫਾਇਦਾ ਨਹੀਂ ਜੀ।
ਸਹੀ ਹੈ,
ਦੇਖੋ, ਨਾਲੇ ਸਾਡਾ ਟਾਈਮ ਖਰਾਬ ਹੈ, ਤੁਹਾਡਾ ਟਾਈਮ ਸਾਡੇ ਨਾਲੋਂ ਜ਼ਿਆਦਾ ਕੀਮਤੀ ਹੈ ਜੀ।
ਸਹੀ ਹੈ,
ਤੁਸੀਂ ਉਰੇ ਆਓ, ਜਾਨਵਰ ਦੇਖੋ ਆਪਣਾ, ਜਿਹੜੀ ਤੁਹਾਨੂੰ ਤਸੱਲੀ ਲੱਗਦੀ ਹੈ, ਇੱਕ ਨਹੀਂ ਪਸੰਦ ਆਊਗਾ, ਦੂਜਾ ਤਾਂ ਜ਼ਰੂਰ ਪਸੰਦ ਆਊਗਾ ਜੀ।
ਸਹੀ ਹੈ।
ਹਾਂਜੀ, ਵੀਡੀਓ ਦੇ ਵਿੱਚ ਨਾ ਕੋਈ ਨਾ ਉਹ ਦੇਖ ਹੁੰਦਾ ਜੀ, ਆ ਕੇ ਦੇਖੋ ਆਪਣਾ ਜਾਨਵਰ ਦੀ ਸੌ ਪਰਸੈਂਟ ਸਮਝ ਆਉਂਦੀ ਹੈ ਜੀ।
ਹੂੰ, ਸਹੀ, ਸਹੀ ਹੈ।
ਹਾਂਜੀ।
ਸੋ ਦੋਸਤੋ, ਜਿਵੇਂ ਗੱਲ ਕੀਤੀ ਸੀ ਵੀ ਪਸ਼ੂ ਇੱਥੇ ਬਹੁਤ ਹੁੰਦੇ ਆ, ਹੁਣ ਇੱਧਰੋਂ ਸਾਹਮਣੇ ਇੱਕ ਕਾਲੀ ਗਾਂ ਵੱਛੀ ਨੂੰ ਜਨਮ ਦਿੱਤਾ, ਹੁਣੇ ਹੀ ਤੁਰਨਾ ਸ਼ੁਰੂ ਕੀਤਾ ਵੱਛੀ ਨੇ, ਇਹ ਤੁਹਾਨੂੰ ਵੀਡੀਓ 'ਚ ਨਹੀਂ ਦਿਖਾਈ। ਇੱਕ ਗਾਂ ਪਰਲੇ ਪਾਸੇ ਤੁਸੀਂ ਦੇਖੋ ਹੁਣੇ ਹੀ ਸੂ ਕੇ ਹਟੀ, ਉਹ ਵੀ ਵੀਡੀਓ 'ਚ ਨਹੀਂ ਦਿਖਾਈ। ਮਤਲਬ ਵੀਡੀਓ ਤਾਂ ਇੱਕ ਇਨਫੋਰਮੇਸ਼ਨ ਹੀ ਹੁੰਦੀ ਹੈ ਵੀ ਇੱਥੇ ਪਸ਼ੂ ਵਿਕਰੀ ਵਾਲੇ ਮੌਜੂਦ ਹੈ। ਮੇਨ ਗੱਲ ਇਹ ਆ ਵੀ ਜਿਹਨੇ ਪਸ਼ੂ ਖਰੀਦਣਾ ਉਹ ਇੱਥੇ ਆਵੇ, ਦੇਖੇ ਤੇ ਆਪਦੀ ਸਮਝ ਨਾਲ ਆਪਦੀ ਪਸੰਦ ਦੀ ਗਾਂ ਖਰੀਦ ਕੇ ਲੈ ਜੇ। ਧੰਨਵਾਦ ਦੋਸਤੋ ਅੱਜ ਦੀ ਵੀਡੀਓ ਨੂੰ ਦੇਖਣ ਲਈ। ਅੱਜ ਇਹ ਵੀਡੀਓ ਜਿਹੜੀ ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ ਦੇ ਵਿੱਚੋਂ ਸੀ, ਜਿਹਦੇ ਤੁਹਾਨੂੰ ਕਾਫੀ ਸਾਰੀਆਂ ਗਾਵਾਂ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਮਿਹਰਬਾਨੀ।